ਗੁਰੂ ਗ੍ਰੰਥ ਸਾਹਿਬ ਬੇਸਿਕਲੀ ਕੀ ਨੇ? ਤੁਹਾਡੇ ਸਵਾਲਾਂ ਦੇ ਉੱਤਰ ਨੇ।
ਬਿਲਕੁਲ।
ਕੋਈ ਪਰੇਸ਼ਾਨੀ ਹੈ, ਕਿਸੇ ਨੂੰ ਨਹੀਂ ਪੁੱਛਣਾ। ਹੁਕਮਨਾਮਾ ਸਾਹਿਬ ਕਾਹਤੋਂ ਲਿਆ? ਹੁਕਮਨਾਮਾ ਲਾ ਲਓ। ਤੇ ਹੁਕਮਨਾਮੇ ਤੇ ਚੱਲਣ ਦੀ ਕਿਉਂ ਸਾਨੂੰ ਕਿਹਾ ਸਿੱਖ ਨੇ ਚੱਲਣਾ? ਕਿਉਂਕਿ ਤੁਹਾਨੂੰ ਨਹੀਂ ਪਤਾ ਤੁਸੀਂ ਕੀ ਕਰਨਾ, ਗੁਰੂ ਨੂੰ ਪਤਾ, ਉਹ ਤੁਹਾਨੂੰ ਹੁਕਮ ਕਰ ਰਿਹਾ। ਤੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਤੇਰੇ ਨਾਲ ਲਿਖਿਆ ਵਾ ਉਹ। ਕਿਹੜਾ ਹੁਕਮ? ਜਿਹੜਾ ਗੁਰੂ ਨੇ ਤੈਨੂੰ ਹੁਣ ਦੱਸਤਾ। ਹੋਰ ਕਿਹੜਾ ਹੁਕਮ ਮੰਨੀਏ? ਹੋਰ ਤਾਂ ਕਿਤੇ ਦੀਂਦਾ ਨਹੀਂ ਹੁਕਮ। ਜੇ ਨਹੀਂ ਪਤਾ ਤਾਂ ਗੁਰੂ ਦਾ ਤਾਂ ਮੰਨ ਲੈਣਾ।
ਬਿਲਕੁਲ।
ਤਾਂ ਉਹ ਤੈਨੂੰ ਪ੍ਰਤੱਖ ਰੂਪ ਦੇ ਵਿੱਚ ਆ ਕੇ ਕਹਿ ਰਹੇ ਨੇ। ਤੇ ਜੇ ਤੂੰ ਉਹਨੂੰ ਮੰਨ ਲਏਗਾ ਤਾਂ ਤੁਸੀਂ ਕਦੇ ਦੇਖਣਾ, ਕਦੇ ਵੀ ਕਰ ਦੇਖਣਾ, ਕਦੇ ਤੁਹਾਨੂੰ ਪ੍ਰੋਬਲਮ ਆਵੇ ਨਾ, ਤੁਸੀਂ ਹੁਕਮਨਾਮਾ ਸਾਹਿਬ ਲੈ ਲੈਣਾ। ਜੇ ਨਹੀਂ ਲਿਆ ਜਾਂਦਾ, ਤੁਸੀਂ ਨੇੜੇ ਗੁਰਦੁਆਰਾ ਸਾਹਿਬ ਚਲੇ ਜਾਣਾ। ਤੁਹਾਨੂੰ ਮੇਰੇ ਖਿਆਲ ਦੇ ਵਿੱਚ, ਮੇਰੀ ਜ਼ਿੰਦਗੀ ਦਾ ਇਹ ਤਜਰਬਾ ਇਹ ਕਹਿੰਦਾ ਕਿ ਮੈਨੂੰ ਜਿੱਦਣ ਕੁਛ ਨਹੀਂ ਪਤਾ, ਮੈਂ ਕੁਛ ਵੀ ਇੱਕ ਛੋਟੇ ਤੋਂ ਛੋਟਾ ਡਿਸੀਜਨ ਵੀ ਜੇ ਲੈਣਾ ਹੁੰਦਾ, ਛੋਟੇ ਤੋਂ ਛੋਟਾ ਕਿ ਚੱਲਣ ਦਾ ਇੰਨਾ ਮਾਈਕਰੋ ਡਿਸੀਜਨ ਵੀ ਕਿ ਤੂੰ ਗੁਰ ਤੋਂ ਬਿਨਾਂ ਇੱਕ ਕਦਮ ਵੀ ਨਾ ਚੱਲ ਸਕੇ, ਇੰਨਾ ਛੋਟਾ ਡਿਸੀਜਨ ਵੀ ਤੂੰ ਗੁਰੂ ਤੋਂ ਪੁੱਛ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਤੈਨੂੰ ਆਪਣੇ ਤੇ ਘੱਟ ਵਿਸ਼ਵਾਸ ਹੋਊਗਾ, ਤੈਨੂੰ ਗੁਰੂ ਤੇ ਜ਼ਿਆਦਾ ਹੋਊਗਾ। ਤੇ ਲੋਕ ਨਾ, ਮੈਂ ਕੌਨਫੀਡੈਂਸ ਹੈ, ਉਹ ਯਾਰ ਜੇ ਤੈਨੂੰ ਕੌਨਫੀਡੈਂਸ ਹੈ ਨਾ, ਇਹਦਾ ਮਤਲਬ ਕਿਤੇ ਨਾ ਕਿਤੇ ਫੂਕ ਵੱਜੂਗੀ ਤੇਰੀ, ਫਿਰ ਉਦੋਂ ਤੂੰ ਲੈਕ ਆਫ ਕੌਨਫੀਡੈਂਸ ਚ ਆ ਜਾਏਗਾ। ਤਾਂ ਜਿਹੜਾ ਗੁਰੂ ਨੂੰ ਦੇਖ ਕੇ ਜਿਹੜਾ ਤੈਨੂੰ ਕੌਨਫੀਡੈਂਸ ਮਿਲਣਾ ਹੈ, ਜਿਹੜਾ ਗੁਰੂ ਨੇ ਤੈਨੂੰ ਕੌਨਫੀਡੈਂਸ ਦਿੱਤਾ, ਕਿਉਂਕਿ ਕੌਨਫੀਡੈਂਸ ਤੈਨੂੰ ਨਹੀਂ ਆਪਦੇ ਤੇ, ਤੈਨੂੰ ਗੁਰੂ ਤੇ ਹੈ।
ਇਹ ਤਾਂ ਬਹੁਤ ਸੋਹਣੀ ਗੱਲ ਆ ਨਾ। ਹੁਣ ਤੁਸੀਂ ਇਹ ਦੇਖੋ, ਜਦੋਂ ਮਾਪੇ ਬੈਠੇ ਹੁੰਦੇ ਆ ਤਾਂ ਬੱਚਿਆਂ ਨੂੰ ਫਿਕਰ ਕੋਈ ਨਹੀਂ ਹੁੰਦੀ। ਉਹੀ ਗੱਲ ਹੈ।
ਉਹੀ ਗੱਲ ਹੈ ਕਿ ਤੈਨੂੰ ਟੈਨਸ਼ਨ ਕੋਈ ਨਹੀਂ ਹੈ, ਤੈਥੋਂ ਕੋਈ ਡਿਸੀਜਨ ਗਲਤ ਡਿਸੀਜਨ ਲਿਆ ਜਾਊ।
ਕੋਈ ਪਰਵਾਹ ਨਹੀਂ ਕਰਨੀ।
ਮੈਨੂੰ ਇੱਥੇ ਕਿਤੇ ਕਿਸੇ ਨੇ ਕਿਹਾ ਯਾਰ ਆਹ ਡਿਸੀਜਨ ਤੇਰਾ ਗਲਤ ਹੈ, ਮੈਂ ਕਿਹਾ ਯਾਰ ਮੈਂ ਡਿਸੀਜਨ ਐ ਲੈਂਦਾ ਹੀ ਨਹੀਂ, ਮੈਂ ਕ੍ਰਿਸਟਲ ਹੁੰਦਾ। ਤੁਸੀਂ ਲੋਕ ਦੁਬਿਧਾ ਚ ਹੁੰਦੇ ਨੇ, ਕਿਉਂ ਦੁਬਿਧਾ ਚ? ਇਸੇ ਕਿਉਂਕਿ ਉਹਨਾਂ ਨੇ ਲਿਆ ਹੁੰਦਾ।
ਹਾਂ,
ਮੈਂ ਲਿਆ ਨਹੀਂ, ਮੈਂ ਤਾਂ ਗੁਰੂ ਨੂੰ ਪੁੱਛ ਕੇ ਲਿਆ ਤੇ ਜੋ ਮਿਲਿਆ ਉਹਨੂੰ ਇੰਪਲੀਮੈਂਟ ਕੀਤਾ। ਕੋਈ ਮੈਨੂੰ ਅੱਜ ਕਹਿਣ ਲੱਗ ਜੇ ਵੀ ਯਾਰ ਆਹ ਬੰਦੇ ਨੇ ਜਾਣਾ ਇੱਥੋਂ, ਮੈਂ ਉਹਨੂੰ ਆਵਾਜ਼ ਦੇ ਕੇ ਨਹੀਂ ਬੁਲਾਉਂਦਾ। ਮੈਂ ਕਹਿੰਦਾ ਵੀ ਮੈਂ ਹੁਕਮਨਾਮਾ ਲਊਂ, ਜੋ ਮੈਨੂੰ ਕੋਈ ਚੀਜ਼ ਆਈ ਉਸ ਪ੍ਰਤੀ ਕੀ ਫੀਲ ਆਇਆ, ਜੋ ਫੀਲ ਆਇਆ ਬਸ ਉਹ ਐਗਜ਼ੀਕਿਊਟ ਕਰਨਾ। ਉਹ ਆਪਣੇ ਆਪ ਚੀਜ਼ਾਂ ਉਸ ਟਾਈਮ ਕੋਈ ਗਲਤ ਲੱਗਦੀ ਹੈ, ਬਾਅਦ ਚ ਪਤਾ ਲੱਗਦਾ ਅੱਛਾ ਯਾਰ ਇਹ ਤਾਂ ਸਹੀ ਡਿਸੀਜਨ ਸੀ ਤੇਰਾ। ਤਾਂ ਗੁਰੂ ਹਮੇਸ਼ਾ ਸਹੀ ਹੁੰਦਾ ਹੈ।
ਉਸ ਪਤਾ ਨਹੀਂ ਨਾ ਲੱਗਦਾ ਉਦੋਂ,
ਉਦੋਂ ਪਤਾ ਨਹੀਂ ਲੱਗਦਾ। ਤਾਂ ਆਪਣੇ ਇੱਥੇ ਜਿਹੜਾ ਸਾਨੂੰ ਇਹ ਲੱਗ ਰਿਹਾ ਹੈ, ਹਰ ਇੱਕ ਗੱਲ ਤੇ ਸਾਨੂੰ ਸਹਿਸੇ ਪੈਂਦੇ ਨੇ। ਮੈਂ ਕਹਿੰਦਾ ਵੀ ਜਦੋਂ ਆਨੰਦ ਸਾਹਿਬ ਦੀ ਬਾਣੀ ਪੈਂਦੀ, ਉਹ 'ਚ ਵੀ ਸਹਿਸਾ ਸ਼ਬਦ ਆਉਂਦਾ ਹੈ। ਉਹ ਮੈਂ ਨਹੀਂ ਹੁਣ ਦੱਸੂਗਾ, ਤੁਸੀਂ ਪੜ੍ਹਿਓ। ਤਾਂ ਉੱਥੇ ਜਿੱਥੇ ਸਹਿਸਾ ਆਇਆ ਨਾ, ਉੱਥੇ ਰੁਕਿਓ, ਫਿਰ ਉਹ ਪੜ੍ਹਿਓ ਮਹਾਰਾਜ ਸਹਿਸੇ ਦਾ ਕੀ ਇੱਥੇ ਅਰਥ ਕੀਤਾ।
ਕਿਸੇ ਨੇ ਨਹੀਂ ਹਜੇ ਉਸ ਤੇ ਖਿਆਲ ਕੀਤਾ ਹੋਣਾ। ਉਹ ਜਦੋਂ ਬਾਅਦ ਦੇ ਵਿੱਚ ਅਸੀਂ ਪੜ੍ਹਦੇ ਨਾ, ਕਿਉਂਕਿ ਅਸੀਂ ਬਾਣੀ ਪੜ੍ਹਦੇ ਜ਼ਰੂਰ ਹਾਂ, ਅਸੀਂ ਬਾਣੀ ਦੇ ਦਿੱਤੇ ਸ਼ਬਦਾਂ ਨੂੰ ਅੰਦਰ ਵਿਚਾਰ ਦੇ ਵਿੱਚ ਜਦੋਂ ਚੱਲਦੇ ਆ ਨਾ, ਉਹ ਆਪਣੇ ਆਪ। ਖੈਰ ਇਹਦੇ ਆਨਸਰ ਵੀ, ਇੱਕ ਗੱਲ ਹੋਰ ਵੀ ਕਵਾਂ ਤੁਹਾਨੂੰ ਮੈਂ ਕਹਿਣਾ, ਐਡ ਆਨ ਕਰਦੀ ਜਾਵਾਂ। ਬਾਣੀ ਜਿਹੜੀ ਹੈਗੀ ਆ ਨਾ, ਜਪ ਦੇ ਰੂਪ ਚ ਸਾਡੇ ਕੋਲੇ। ਮਹਾਰਾਜ ਨੇ ਮੂਲ ਮੰਤਰ ਦੇ ਵਿੱਚ ਸਾਨੂੰ ਜਪ ਅਖੀਰ ਚ ਕਹਿਤਾ ਵੀ ਇਹਨੂੰ ਜਪ। ਬਾਣੀ ਪੜ੍ਹਨੀ ਨਹੀਂ ਹੈ, ਬਾਣੀ ਜਪਣੀ ਹੈ। ਕਿਉਂਕਿ ਲੋਕ ਕਹਿੰਦੇ ਸਾਨੂੰ ਇਹਦੇ ਅਰਥ ਨਹੀਂ ਪਤਾ, ਅਸੀਂ ਗਲਤ ਨਾ ਜਪ ਦਈਏ, ਗਲਤ ਨਾ ਪੜ੍ਹ ਲਈਏ। ਮੈਂ ਕਿਹਾ ਤੁਸੀਂ ਪੜ੍ਹਨਾ ਨਹੀਂ, ਤੁਸੀਂ ਜਪਣਾ ਹੈ। ਅਰਥ ਤੁਸੀਂ ਨਹੀਂ ਕਰਨੇ, ਅਰਥ ਆਉਣਗੇ। ਅਰਥ ਆਉਣਗੇ, ਤੇਰੇ ਅਕੋਰਡਿੰਗਲੀ ਆਉਣਗੇ ਤੇ ਉਹ ਤੇਰੇ ਅਕੋਰਡਿੰਗਲੀ ਸਾਰਥਕ ਹੋਣਗੇ। ਤੂੰ ਜਿਹੋ ਜਿਹਾ ਵੀ ਬੰਦਾ ਹੈ, ਜਿਹੋ ਜਿਹੀ ਵੀ ਤੇਰੀ ਬੁੱਧ ਹੈ, ਤੈਨੂੰ ਉਸੇ ਬੁੱਧ 'ਚ ਉਹ ਸੰਤੁਸ਼ਟ ਕਰਕੇ ਜਾਣਗੇ। ਤੈਨੂੰ ਕਿਸੇ ਤੋਂ ਕੁਛ ਹੋਰ ਚੀਜ਼ ਲੈਣ ਦੀ ਲੋੜ ਨਹੀਂ। ਉਹ ਵੀ ਤੇਰੀਆਂ, ਤੈਨੂੰ ਕੁਛ ਨਹੀਂ ਪਤਾ ਨਾ, ਤੈਨੂੰ ਇੰਨਾ ਕੰਮ ਜ਼ਰੂਰ ਕਰ ਲਾ ਕਿ ਤੂੰ ਉਹਨੂੰ ਜਾ ਕੇ ਜਪ ਲਾ। ਉਨੀ ਤਾਂ ਪੰਜਾਬੀ ਗੁਰਮੁਖੀ ਸਾਨੂੰ ਮੇਰੇ ਖਿਆਲ 'ਚ ਦਿੱਤੀ ਹੋਈ ਹੈ, ਵਾਹਿਗੁਰੂ ਦੀ ਹਜੇ ਮਿਹਰ ਹੈ ਕਿ ਉਨੀ ਕੁ ਸਾਨੂੰ ਥੋੜ੍ਹੀ ਵੀ ਆਉਂਦੀ ਹੈ ਤਾਂ ਉਨੀ ਕੁ ਫਿਰ ਵੀ ਆਉਂਦੀ ਹੈ।
ਬਿਲਕੁਲ।
ਉਹ ਸਰਲ ਲਿਖੀ ਹੋਈ ਹੈ, ਕਿਤੇ ਕੰਪਲਿਕੇਟਡ ਵੀ ਹੈ, ਕੋਈ ਗੱਲ ਨਹੀਂ, ਨਹੀਂ ਆਉਂਦੀ ਛੱਡ ਦਿਓ। ਜਿੰਨੀ ਵੀ ਪੜ੍ਹ ਸਕਦੇ, ਜਿਵੇਂ ਵੀ ਪੜ੍ਹ ਸਕਦੇ ਹੋ ਪੜ੍ਹ ਲਓ। ਇੱਕ ਡਰਾਇਆ ਹੈ, ਤੂੰ ਆਹ ਕੀ ਕਰੀ ਜਾਂਦਾ? ਮੈਂ ਕਹਿੰਦਾ ਤੁਸੀਂ ਬਾਹਰ ਡਾ ਕੇ ਨਾ, ਤੇ ਗੁਰੂ ਤੇ ਤੁਸੀਂ ਦੋਨੇ ਹੋ, ਕੋਈ ਤੁਹਾਨੂੰ ਤੀਜਾ ਨਾ ਦੇਖ ਰਿਹਾ ਹੋਵੇ। ਜਾਂ ਡਰਾਇਆ ਹੈ, ਕੋਈ ਗੱਲ ਨਹੀਂ। ਜੇ ਅੱਜ ਪਤਾ ਹੈ ਵੀ ਤੋਤਲਾ ਮੁੰਡਾ ਹੋਵੇ ਤੁਹਾਡਾ, ਤਾਪਾ ਤਾਪਾ ਕਰਦਾ ਹੋਵੇ, ਤੇ ਤੁਸੀਂ ਤਾਪੇ ਤਾਪੇ ਨੂੰ ਕਹਿੰਦੇ ਪਾਪਾ ਨਹੀਂ ਕਹਿ ਰਿਹਾ, ਤਾਪਾ ਕਾਹਤੋਂ ਕਹਿ ਰਿਹਾ? ਉਹਨੂੰ ਪਤਾ ਵੀ ਹਜੇ ਤੋਤਲਾ ਹੈ, ਮਾਸੂਮ ਹੈ, ਮੇਰੀ ਬਾਪੂ ਦੀ ਪਰਕਰਮਾ ਕਰਦਾ ਉਹ ਇਸ ਤਰ੍ਹਾਂ ਕਰਕੇ। ਸਿਮਿਲਰ ਅਸੀਂ ਤੋਤਲੇ ਹਾਂ, ਅਸੀਂ ਛੋਟੇ ਹਾਂ, ਅਸੀਂ ਆਪਦੇ ਗੁਰੂ ਦੀ ਪਰਕਰਮਾ ਕਰਦੇ ਹਾਂ, ਸਾਨੂੰ ਨਹੀਂ ਪਤਾ, ਪਰ ਸਾਨੂੰ ਪਰਕਰਮਾ ਕਰਕੇ ਮਜ਼ਾ, ਸਾਨੂੰ ਆਨੰਦ ਮਿਲਦਾ।